ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਅਮੀਰ ਆਦਮੀ ਨੂੰ ਕੂੜੇ ਦੇ ਢੇਰ ਵਿੱਚ ਰੋਂਦੀ ਹੋਈ ਇੱਕ ਛੋਟੀ ਜਿਹੀ ਬੱਚੀ ਮਿਲੀ ਤੇ ਅੱਗੇ ਜੋ ਹੋਇਆ, ਪੂਰੀ ਇਨਸਾਨੀਅਤ ਸ਼ਰਮ ਨਾਲ ਕੰਬ ਗਈ। ਸਵੇਰ ਦੀ ਹਲਕੀ ਧੁੱਪ ਸ਼ਹਿਰ ਦੀਆਂ ਸੜਕਾਂ 'ਤੇ ਹੌਲੀ-ਹੌਲੀ ਫੈਲਦੀ ਜਾ ਰਹੀ ਸੀ। ਇੱਕ ਅਮੀਰ ਆਦਮੀ ਮੋਹਿਤ ਰੋਜ਼ਾਨਾ ਵਾਂਗ ਆਪਣੀ ਵੱਡੀ ਗੱਡੀ ਲੈ ਕੇ ਫੈਕਟਰੀ ਵੱਲ ਜਾ ਰਿਹਾ ਸੀ। ਉਸ ਦੀ ਗੱਡੀ ਹੌਲੀ-ਹੌਲੀ ਪੁਰਾਣੀ ਕਲੋਨੀ ਦੇ ਵੱਲ ਵਧ ਰਹੀ ਸੀ। ਜਦੋਂ ਗੱਡੀ ਇੱਕ ਮੋੜ 'ਤੇ ਪਹੁੰਚੀ ਤਾਂ ਅਚਾਨਕ ਉਸ ਨੂੰ ਇੱਕ ਛੋਟੇ ਜਿਹੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਜੋ ਉਸ ਦੇ ਸਿੱਧਾ ਦਿਲ ਵਿੱਚ ਉਤਰ ਗਈ। ਉਸ ਨੇ ਗੱਡੀ ਰੋਕੀ ਤੇ ਕੁਝ ਪਲ ਉਹ ਉਸ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰਦਾ ਰਿਹਾ। ਫੇਰ ਉਹ ਰੋਣ ਦੀ ਆਵਾਜ਼ ਇਸ ਵਾਰ ਥੋੜ੍ਹੀ ਜਿਹੀ ਵੱਧ ਸੁਣਾਈ ਦਿੱਤੀ ਤਾਂ ਮੋਹਿਤ ਤੁਰੰਤ ਗੱਡੀ ਤੋਂ ਉਤਰਿਆ ਤੇ ਇੱਧਰ-ਉੱਧਰ ਦੇਖਣ ਲੱਗਿਆ। ਉਹ ਆਵਾਜ਼ ਕੂੜੇ ਦੇ ਢੇਰ ਦੇ ਵਿੱਚੋਂ ਆ ਰਹੀ ਸੀ। ਉਹ ਉੱਥੇ ਦੌੜ ਕੇ ਆ ਗਿਆ ਤੇ ਦੇਖ ਕੇ ਅੰਦਰ ਤੱਕ ਕੰਬ ਗਿਆ। ਇੱਕ ਨਵਜਾਤ ਬੱਚੀ ਸਫੈਦ ਕੱਪੜੇ ਵਿੱਚ ਲਿਪਟੀ ਹੋਈ ਠੰਢ ਨਾਲ ਕੰਬ ਰਹੀ ਸੀ। ਉਸ ਦੇ ਛੋਟੇ-ਛੋਟੇ ਹੱਥ-ਪੈਰ ਨੀਲੇ ਪੈ ਚੁੱਕੇ ਸੀ ਤੇ ਰੋਣ ਦੀ ਆਵਾਜ਼ ਇੱਦਾਂ ਦੀ ਸੀ ਕਿ ਜਿਵੇਂ ਉਹ ਦੁਨੀਆ ਤੋਂ ਆਖਰੀ ਵਾਰ ਮਦਦ ਮੰਗ ਰਹੀ ਹੋਵੇ। ਇਹ ਦੇਖ ਕੇ ਇੱਕ ਪਲ ਲਈ ਮੋਹਿਤ ਦੇ ਸਾਹ ਰੁਕ ਗਏ। ਉਸ ਨੇ ਜਲਦੀ ਨਾਲ ਬੱਚੀ ਨੂੰ ਗੋਦ ਵਿੱਚ ਚੁੱਕਿਆ, ਬੋਲਿਆ, "ਪਰਮਾਤਮਾ, ਕੌਣ ਇੰਨਾ ਨਿਰਦਈ ਹੋ ਸਕਦਾ?" ਬੱਚੀ ਦਾ ਸਰੀਰ ਬਰਫ਼ ਵਾਂਗ ਠੰਡਾ ਸੀ। ਮੋਹਿਤ ਦੇ ਹੱਥ ਵੀ ਕੰਬਣ ਲੱਗੇ। ਉਸ ਨੇ ਆਪਣੀ ਜਾਕਟ ਉਤਾਰੀ ਤੇ ਬੱਚੀ ਨੂੰ ਚੰਗੀ ਤਰ੍ਹਾਂ ਉਸ ਵਿੱਚ ਲਪੇਟ ਲਿਆ, ਜਿਵੇਂ ਕੋਈ ਪਿਤਾ ਆਪਣੇ ਬੱਚੇ ਨੂੰ ਪਹਿਲੀ ਵਾਰ ਗਲੇ ਲਗਾ ਰਿਹਾ ਹੋਵੇ। ਬਿਨਾਂ ਇੱਕ ਪਲ ਗਵਾਏ ਉਹ ਬੱਚੀ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ। ਡਾਕਟਰਾਂ ਨੇ ਬੱਚੀ ਦਾ ਜਲਦੀ ਨਾਲ ਚੈੱਕਅਪ ਕਰਨਾ ਸ਼ੁਰੂ ਕੀਤਾ, ਦਵਾਈਆਂ ਦਿੱਤੀਆਂ ਤੇ ਕੁਝ ਪਲਾਂ ਬਾਅਦ ਡਾਕਟਰ ਦੀ ਗੱਲ ਸੁਣ ਕੇ ਮੋਹਿਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਤੁਸੀਂ ਇਸ ਬੱਚੇ ਨੂੰ ਸਮੇਂ 'ਤੇ ਲੈ ਆਏ। ਪੰਜ ਮਿੰਟ ਹੋਰ ਲੇਟ ਹੋ ਜਾਂਦੇ ਤਾਂ ਬੱਚੀ ਦੀ ਜਾਨ ਬਚਾਉਣਾ ਮੁਸ਼ਕਲ ਹੋ ਜਾਂਦਾ।" ਮੋਹਿਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਲੱਗਿਆ ਜਿਵੇਂ ਅੱਜ ਪਰਮਾਤਮਾ ਨੇ ਉਸ ਨੂੰ ਕਿਸੇ ਅਸਲੀ ਮਕਸਦ ਦੇ ਲਈ ਇੱਥੇ ਭੇਜਿਆ। ਕੰਬਦੇ ਹੱਥਾਂ ਨਾਲ ਉਸ ਨੇ ਆਪਣੀ ਪਤਨੀ ਅਨੀਤਾ ਨੂੰ ਫ਼ੋਨ ਕੀਤਾ। ਆਵਾਜ਼ ਕੰਬ ਰਹੀ ਸੀ, "ਅੱਜ ਰਸਤੇ ਵਿੱਚ ਮੈਨੂੰ ਇੱਕ ਨਵਜਾਤ ਬੱਚੀ ਮਿਲੀ ਹੈ। ਕੂੜੇ ਦੇ ਢੇਰ ਵਿੱਚ ਪਈ ਹੋਈ ਸੀ, ਪਰ ਹੁਣ ਮੈਨੂੰ ਲੱਗਦਾ ਪਰਮਾਤਮਾ ਨੇ ਉਹ ਬੱਚੀ ਸਾਡੇ ਲਈ ਭੇਜੀ ਹੈ। ਇਹ ਬੱਚੀ ਸਾਡੀ ਹੈ।" ਅਨੀਤਾ ਇਹ ਗੱਲ ਸੁਣ ਕੇ ਕੁਝ ਪਲ ਚੁੱਪ ਰਹੀ ਤੇ ਫਿਰ ਰੋਂਦੀ ਹੋਈ ਬੋਲੀ, "ਮੋਹਿਤ, ਉਸ ਨੂੰ ਘਰ ਲੈ ਆਓ। ਉਹ ਸਾਡੇ ਘਰ ਦੀ ਲਕਸ਼ਮੀ ਹੈ।" ਉਸ ਇੱਕ ਸ਼ਬਦ ਨੇ ਬੱਚੀ ਦੀ ਕਿਸਮਤ ਬਦਲ ਦਿੱਤੀ।
ਉਸ ਸ਼ਾਮ ਉਹ ਬੱਚੀ ਪਹਿਲੀ ਵਾਰ ਉਸ ਵੱਡੇ ਘਰ ਵਿੱਚ ਆਈ, ਪਰ ਘਰ ਵਿੱਚ ਜਿੰਨੀ ਵੀ ਰੌਸ਼ਨੀ ਸੀ, ਉਸ ਤੋਂ ਜ਼ਿਆਦਾ ਅਨੀਤਾ ਦੀਆਂ ਅੱਖਾਂ ਵਿੱਚ ਚਮਕ ਸੀ। ਅਨੀਤਾ ਨੇ ਬੱਚੀ ਨੂੰ ਗੋਦ ਵਿੱਚ ਚੁੱਕਿਆ ਤਾਂ ਉਹ ਇੱਕ ਪਲ ਵਿੱਚ ਰੋਣਾ ਭੁੱਲ ਗਈ, ਜਿਵੇਂ ਉਹ ਮਾਂ ਦੀ ਮਮਤਾ ਨੂੰ ਪਹਿਚਾਣ ਗਈ ਹੋਵੇ। ਅਨੀਤਾ ਨੇ ਬੱਚੀ ਦੇ ਮੱਥੇ ਨੂੰ ਚੁੰਮਿਆ, "ਅੱਜ ਤੋਂ ਤੂੰ ਮੇਰੀ ਧੀ ਹੈ।" ਬੱਚੀ ਦਾ ਨਾਮ ਰੱਖਿਆ ਗਿਆ ਸੀਮਾ। ਦਿਨ ਬੀਤਣ ਲੱਗੇ, ਸਮਾਂ ਖੰਭ ਲਾ ਕੇ ਉੱਡਣ ਲੱਗਿਆ। ਦੇਖਦੇ ਹੀ ਦੇਖਦੇ ਸੀਮਾ ਦਸ ਸਾਲ ਦੀ ਹੋ ਗਈ। ਸੋਹਣੀ, ਸਮਝਦਾਰ ਤੇ ਦਿਲ ਤੋਂ ਬਹੁਤ ਮਾਸੂਮ। ਪਰ ਘਰ ਵਿੱਚ ਇੱਕ ਹੋਰ ਚੀਜ਼ ਬਦਲ ਰਹੀ ਸੀ। ਮੋਹਿਤ ਦਾ ਬੇਟਾ ਰਾਹੁਲ ਵੀ ਵੱਡਾ ਹੋ ਰਿਹਾ ਸੀ। ਰਾਹੁਲ ਦਾ ਸੁਭਾਅ ਅਲੱਗ ਸੀ, ਥੋੜ੍ਹਾ ਜ਼ਿੱਦੀ ਤੇ ਥੋੜ੍ਹਾ ਵਿਗੜਿਆ ਹੋਇਆ, ਥੋੜ੍ਹਾ ਮਾਂ ਦਾ ਲਾਡਲਾ ਪਿਆਰਾ। ਉਹ ਦੇਖਦਾ ਸੀ ਕਿ ਪਾਪਾ ਸੀਮਾ ਨੂੰ ਕਿੰਨਾ ਪਿਆਰ ਕਰਦੇ ਹਨ, ਪਰ ਕੋਈ ਚੰਗਿਆੜੀ ਹਜੇ ਤੱਕ ਬਾਹਰ ਨਹੀਂ ਆਈ ਸੀ। ਸਾਰੀਆਂ ਅੰਦਰ ਤੇ ਅੰਦਰ ਹੀ ਜਮ੍ਹਾਂ ਹੋ ਰਹੀਆਂ ਸੀ। ਦੂਜੇ ਪਾਸੇ ਮੋਹਿਤ ਤੇ ਅਨੀਤਾ ਦੋਵੇਂ ਮਿਲ ਕੇ ਆਪਣੀ ਬੇਟੀ ਨੂੰ ਐਦਾਂ ਦਾ ਪਿਆਰ ਦੇ ਰਹੇ ਸੀ, ਜਿਵੇਂ ਉਹ ਪਰਮਾਤਮਾ ਦੀ ਭੇਜੀ ਹੋਵੇ। ਰੌਸ਼ਨੀ ਹੋਵੇ। ਸੀਮਾ ਨੂੰ ਹਜੇ ਤੱਕ ਇਹ ਪਤਾ ਨਹੀਂ ਸੀ ਉਹ ਕਿੱਥੋਂ ਮਿਲੀ ਸੀ, ਉਸ ਦੇ ਜਨਮ ਦੀ ਸੱਚਾਈ ਕੀ ਸੀ। ਪਰ ਇਹ ਸੱਚਾਈ ਸਿਰਫ਼ ਉਸ ਵਿੱਚੋਂ ਕਿਸੇ ਨੂੰ ਚੰਗੀ ਤਰ੍ਹਾਂ ਨਹੀਂ ਪਤਾ ਸੀ, ਸਿਵਾਏ ਮੋਹਿਤ ਤੇ ਅਨੀਤਾ ਦੇ। ਦੋਨੇ ਉਸ ਯਾਦ ਨੂੰ ਆਪਣੇ ਦਿਲ ਦੀ ਗਹਿਰਾਈ ਵਿੱਚ ਲੁਕਾ ਕੇ ਰੱਖਦੇ ਸੀ, ਕਿਉਂਕਿ ਉਹ ਕੇਵਲ ਇੱਕ ਘਟਨਾ ਨਹੀਂ, ਉਹ ਉਹਨਾਂ ਦੀ ਅਧੂਰੀ ਜ਼ਿੰਦਗੀ ਦਾ ਜਵਾਬ ਸੀ। ਸੀਮਾ ਦਸ ਸਾਲਾਂ ਦੀ ਹੋ ਚੁੱਕੀ ਸੀ। ਹੌਲੀ-ਹੌਲੀ ਉਸ ਦੀ ਸਮਝ ਵਧ ਰਹੀ ਸੀ, ਪਰ ਹਜੇ ਤੱਕ ਉਹ ਉਸ ਉਮਰ ਵਿੱਚ ਨਹੀਂ ਪਹੁੰਚੀ ਸੀ ਜਿੱਥੇ ਬੱਚੇ ਆਪਣੇ ਜਨਮ ਨਾਲ ਜੁੜੇ ਸਵਾਲ ਪੁੱਛਣ ਲੱਗਦੇ ਹਨ। ਉਹ ਬੱਸ ਇੰਨਾ ਜਾਣਦੀ ਸੀ ਕਿ ਪਾਪਾ ਉਸ ਨੂੰ ਬੇਹੱਦ ਪਿਆਰ ਕਰਦੇ ਨੇ ਤੇ ਮਾਂ ਹਰ ਸਮੇਂ ਉਸ ਦੀ ਚਿੰਤਾ ਵਿੱਚ ਲੱਗੀ ਰਹਿੰਦੀ ਹੈ। ਘਰ ਵਿੱਚ ਸਭ ਕੁਝ ਇੱਕ ਸਮਾਨ ਦਿਸਦਾ ਸੀ, ਪਰ ਇੱਕ ਚੀਜ਼ ਹੌਲੀ-ਹੌਲੀ ਬਦਲ ਰਹੀ ਸੀ। ਰਾਹੁਲ ਦਾ ਸੁਭਾਅ। ਉਸ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਪਾਪਾ ਦਾ ਪਿਆਰ ਸੀਮਾ ਦੇ ਲਈ ਜ਼ਿਆਦਾ ਹੈ। ਇਹ ਸੱਚ ਸੀ ਕਿ ਉਸ ਨੂੰ ਵੀ ਪਿਆਰ ਮਿਲਦਾ ਸੀ, ਪਰ ਉਸ ਨੂੰ ਓਨਾ ਨਹੀਂ ਮਹਿਸੂਸ ਹੁੰਦਾ ਸੀ ਜਿੰਨਾ ਸੀਮਾ ਦੇ ਲਈ ਦਿਖਾਈ ਦਿੰਦਾ ਸੀ। ਦਰਅਸਲ ਇਸ ਦੀ ਜੜ੍ਹ ਕਿਤੇ ਹੋਰ ਸੀ, ਜੋ ਗੱਲ ਰਾਹੁਲ ਨਹੀਂ ਜਾਣਦਾ ਸੀ, ਸ਼ਾਇਦ ਕਦੇ ਸਮਝ ਵੀ ਨਾ ਸਕਿਆ। ਉਹ ਇਹ ਸੀ ਕਿ ਜਦੋਂ ਸੀਮਾ ਇਸ ਘਰ ਵਿੱਚ ਆਈ ਸੀ, ਉਦੋਂ ਇਹ ਘਰ ਇੱਕ ਬਹੁਤ ਵੱਡੀ ਕਮੀ ਨਾਲ ਗੁਜ਼ਰ ਚੁੱਕਿਆ ਸੀ। ਸਾਲਾਂ ਪਹਿਲਾਂ ਜਦੋਂ ਅਨੀਤਾ ਨੇ ਆਪਣੇ ਬੇਟੇ ਰਾਹੁਲ ਨੂੰ ਜਨਮ ਦਿੱਤਾ ਸੀ, ਉਸ ਸਮੇਂ ਇੱਕ ਗੰਭੀਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤਾਂ ਉਸ ਸਮੇਂ ਡਾਕਟਰ ਨੇ ਮੋਹਿਤ ਨੂੰ ਇੱਕ ਕਮਰੇ ਵਿੱਚ ਬੁਲਾ ਕੇ ਕਿਹਾ ਸੀ, "ਤੁਹਾਡੀ ਪਤਨੀ ਇਸ ਤੋਂ ਬਾਅਦ ਹੁਣ ਕਦੇ ਮਾਂ ਨਹੀਂ ਬਣ ਸਕਦੀ। ਜਦੋਂ ਅਨੀਤਾ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬਿਲਕੁਲ ਟੁੱਟ ਗਈ ਸੀ। ਮੋਹਿਤ ਨੇ ਉਸ ਨੂੰ ਸੰਭਾਲਿਆ ਸੀ, ਪਰ ਅੰਦਰੋਂ ਉਹ ਵੀ ਟੁੱਟ ਚੁੱਕਿਆ ਸੀ। ਉਹ ਬੇਟਾ ਚਾਹੁੰਦੇ ਸੀ, ਪਰ ਬੇਟੀ ਦਾ ਸੁਪਨਾ ਵੀ ਓਨਾ ਹੀ ਗਹਿਰਾ ਸੀ। ਅਨੀਤਾ ਅਕਸਰ ਹੀ ਕਹਿੰਦੀ ਸੀ, "ਮੋਹਿਤ, ਇੱਕ ਬੇਟੀ ਹੁੰਦੀ ਤਾਂ ਮੇਰੀ ਗੋਦੀ ਕਦੇ ਵੀ ਖਾਲੀ ਨਾ ਲੱਗਦੀ।" ਪਰ ਡਾਕਟਰ ਦੀ ਗੱਲ ਤੋਂ ਬਾਅਦ ਉਹ ਸੁਪਨਾ ਇੱਕ ਦਰਦ ਬਣ ਕੇ ਰਹਿ ਗਿਆ ਸੀ। ਸਮਾਂ ਬੀਤਦਾ ਗਿਆ, ਰਾਹੁਲ ਵੱਡਾ ਹੁੰਦਾ ਗਿਆ, ਪਰ ਅਨੀਤਾ ਦੇ ਦਿਲ ਵਿੱਚ ਇੱਕ ਖਾਲੀਪਣ ਹਮੇਸ਼ਾ ਰਹਿੰਦਾ ਸੀ। ਇੱਕ ਅਧੂਰੀ ਮਮਤਾ, ਇੱਕ ਅਧੂਰਾ ਰਿਸ਼ਤਾ, ਇੱਕ ਅਧੂਰੀ ਗੋਦ। ਤੇ ਫਿਰ ਉਸੇ ਅਧੂਰੇਪਣ ਨੂੰ ਕੂੜੇ ਦੇ ਢੇਰ ਵਿੱਚ ਪਈ ਇੱਕ ਨੰਨ੍ਹੀ ਬੱਚੀ ਨੇ ਇੱਕ ਪਲ ਵਿੱਚ ਪੂਰਾ ਕਰ ਦਿੱਤਾ। ਇਸੇ ਵਜ੍ਹਾ ਨਾਲ ਮੋਹਿਤ ਤੇ ਅਨੀਤਾ ਦਾ ਪਿਆਰ ਸੀਮਾ ਦੇ ਲਈ ਓਨਾ ਹੀ ਨਹੀਂ, ਸ਼ਾਇਦ ਉਸ ਤੋਂ ਵੀ ਜ਼ਿਆਦਾ ਸੀ, ਜਿੰਨਾ ਕਿ ਉਹ ਆਪਣੇ ਬੇਟੇ ਰਾਹੁਲ ਨੂੰ ਦਿੰਦੇ ਸੀ। ਰਾਹੁਲ ਨੂੰ ਇਹ ਗੱਲ ਕਦੇ ਵੀ ਸਮਝ ਨਹੀਂ ਆਈ। ਤੇ ਮੋਹਿਤ ਚਾਹ ਕੇ ਵੀ ਇਹ ਦਰਦ ਰਾਹੁਲ ਨੂੰ ਦੱਸ ਨਹੀਂ ਸਕਦਾ ਸੀ। ਇਸੇ ਵਜ੍ਹਾ ਨਾਲ ਰਾਹੁਲ ਦੇ ਅੰਦਰ ਦੀ ਨਾਰਾਜ਼ਗੀ ਹੌਲੀ-ਹੌਲੀ ਵਧਣ ਲੱਗੀ ਸੀ। ਉਹ ਖੁੱਲ੍ਹ ਕੇ ਬਗਾਵਤ ਨਹੀਂ ਕਰਦਾ ਸੀ, ਪਰ ਉਸ ਦੇ ਛੋਟੇ ਜਿਹੇ ਮਨ ਵਿੱਚ ਗਹਿਰਾ ਦਰਦ ਘਰ ਕਰਨ ਲੱਗਿਆ ਸੀ, ਜਿਸ ਨੂੰ ਉਹ ਸਿਰਫ਼ ਚੁੱਪ ਰਹਿ ਕੇ ਜਤਾਉਂਦਾ ਸੀ। ਦੂਜੇ ਪਾਸੇ ਸੀਮਾ ਬਿਲਕੁਲ ਅਲੱਗ ਸੁਭਾਅ ਦੀ ਸੀ। ਨਰਮ ਦਿਲ, ਸਿੱਧੀ-ਸਾਦੀ ਤੇ ਦੂਜਿਆਂ ਦਾ ਦਰਦ ਮਹਿਸੂਸ ਕਰਨ ਵਾਲੀ। ਉਹ ਅਨੀਤਾ ਦੇ ਹਰ ਕੰਮ ਵਿੱਚ ਮਦਦ ਕਰਦੀ, ਮੋਹਿਤ ਦੀ ਥਕਾਨ ਨੂੰ ਮਹਿਸੂਸ ਕਰਕੇ ਪਾਣੀ ਲੈ ਕੇ ਆਉਂਦੀ। ਘਰ ਵਿੱਚ ਹਰ ਵੱਡੇ-ਛੋਟੇ ਇਨਸਾਨ ਨਾਲ ਪਿਆਰ ਨਾਲ ਪੇਸ਼ ਆਉਂਦੀ। ਇਸੇ ਕਰਕੇ ਮੋਹਿਤ ਦੇ ਮਨ ਵਿੱਚ ਉਸ ਦੇ ਲਈ ਇੱਕ ਖਾਸ ਜਗ੍ਹਾ ਬਣ ਗਈ ਸੀ, ਸਿਰਫ਼ ਬੇਟੀ ਦੀ ਨਹੀਂ, ਬਲਕਿ ਆਤਮਾ ਦੀ ਰੌਸ਼ਨੀ ਦੀ। ਸਮੇਂ ਦੇ ਨਾਲ-ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਇਹ ਦੂਰੀ ਤੇ ਨਜ਼ਦੀਕੀ ਹੋਰ ਸਪੱਸ਼ਟ ਹੋਣ ਲੱਗੀ ਸੀ। ਰਾਹੁਲ ਦਾ ਮਨ ਆਪਣੇ ਪਾਪਾ ਵੱਲੋਂ ਹਟਣ ਲੱਗਿਆ। ਉਹ ਆਪਣੇ ਦੋਸਤਾਂ ਵਿੱਚ ਜਿਉਣ ਲੱਗਿਆ। ਬਾਹਰ ਦਾ ਸਮਾਂ ਘਰ ਦੇ ਸਮੇਂ ਤੋਂ ਜ਼ਿਆਦਾ ਵਧ ਗਿਆ। ਘਰ ਵਿੱਚ ਆਉਂਦੇ ਹੀ ਉਹ ਆਪਣੇ ਕਮਰੇ ਵਿੱਚ ਚਲਾ ਜਾਂਦਾ। ਮੋਹਿਤ ਇਹ ਸਭ ਕੁਝ ਦੇਖਦਾ ਸੀ, ਪਰ ਸਮਝ ਨਹੀਂ ਪਾਉਂਦਾ ਸੀ ਕਿ ਉਹ ਇਸ ਨੂੰ ਕਿਵੇਂ ਸਹੀ ਕਰੇ। ਇੱਕ ਪਾਸੇ ਸੀਮਾ ਉਸ ਦੀ ਜ਼ਿੰਦਗੀ ਦੀ ਰੌਸ਼ਨੀ ਸੀ ਤੇ ਦੂਜੇ ਪਾਸੇ ਰਾਹੁਲ ਉਸ ਦਾ ਖੂਨ, ਤੇ ਦੋਨਾਂ ਦੇ ਵਿੱਚ ਉਹ ਫਸਿਆ ਹੋਇਆ ਸੀ। ਅਨੀਤਾ ਵੀ ਇਹ ਬਦਲਾਅ ਸਮਝ ਰਹੀ ਸੀ। ਉਹ ਅਕਸਰ ਰਾਤ ਨੂੰ ਮੋਹਿਤ ਨੂੰ ਕਹਿੰਦੀ ਸੀ, "ਰਾਹੁਲ ਹੁਣ ਬਦਲ ਰਿਹਾ ਹੈ। ਉਸ ਨੂੰ ਸਾਡੇ ਪਿਆਰ ਨਾਲ ਨਹੀਂ, ਸਾਡੀਆਂ ਗੱਲਾਂ ਤੋਂ ਵੀ ਦੂਰੀ ਲੱਗ ਰਹੀ ਹੈ।" ਤੇ ਮੋਹਿਤ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਉਹ ਬਸ ਇੰਨਾ ਹੀ ਕਹਿੰਦਾ, "ਸਮਾਂ ਸਭ ਕੁਝ ਠੀਕ ਕਰ ਦੇਵੇਗਾ। ਸੀਮਾ ਦੀ ਵਜ੍ਹਾ ਨਾਲ ਘਰ ਵਿੱਚ ਰੌਸ਼ਨੀ ਤੇ ਰਾਹੁਲ ਵੀ ਸਮਝ ਜਾਵੇਗਾ।" ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਦੋਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਦੋ ਅਲੱਗ-ਅਲੱਗ ਦਿਸ਼ਾ ਵਿੱਚ ਲੈ ਜਾਵੇਗਾ। ਘਰ ਵਿੱਚ ਰੋਜ਼ਾਨਾ ਵਾਲੀ ਹਲਚਲ ਸੀ, ਪਰ ਦੋਨਾਂ ਦੇ ਦਿਲਾਂ ਅੰਦਰ ਬਹੁਤ ਕੁਝ ਬਦਲ ਰਿਹਾ ਸੀ। ਇੱਕ ਪਾਸੇ ਸੀਮਾ ਆਪਣੇ ਸੁਪਨਿਆਂ ਦੇ ਵੱਲ ਵਧ ਰਹੀ ਸੀ, ਦੂਜੇ ਪਾਸੇ ਰਾਹੁਲ ਗਲਤ ਤੇ ਗਲਤ ਸੋਚ ਤੇ ਗਲਤ ਲੋਕਾਂ ਦੇ ਵਿੱਚ ਫਸ ਰਿਹਾ ਸੀ। ਸਮਾਂ ਬੀਤਦਾ ਗਿਆ। ਸੀਮਾ ਦਸ ਸਾਲ ਦੀ ਛੋਟੀ ਬੱਚੀ ਤੋਂ ਹੁਣ ਸਮਝਦਾਰ ਹੋ ਚੁੱਕੀ ਸੀ। ਸਕੂਲ ਵਿੱਚ ਉਸ ਦੀ ਪੜ੍ਹਾਈ ਹਮੇਸ਼ਾ ਵਧੀਆ ਹੁੰਦੀ। ਸ਼ਾਂਤ ਸੁਭਾਅ, ਦੂਜਿਆਂ ਦੀ ਮਦਦ ਕਰਨ ਦੀ ਆਦਤ ਤੇ ਹਰ ਚੀਜ਼ ਨੂੰ ਆਪਣੇ ਤਰੀਕੇ ਨਾਲ ਸਮਝਣ ਦਾ ਗੁਣ, ਇਹ ਸਭ ਕੁਝ ਉਸ ਨੂੰ ਅਲੱਗ ਬਣਾਉਂਦੇ ਸੀ। ਬਾਰ੍ਹਵੀਂ ਵਿੱਚੋਂ ਉਸ ਨੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਤੇ ਮੋਹਿਤ ਨੇ ਮਾਣ ਨਾਲ ਉਸ ਦਾ ਰਿਜ਼ਲਟ ਹੱਥ ਵਿੱਚ ਲੈ ਕੇ ਕਿਹਾ ਕਿ ਹੁਣ ਤੂੰ ਸਿਰਫ਼ ਡਾਕਟਰ ਬਣੇਂਗੀ, ਕੁਝ ਹੋਰ ਨਹੀਂ। ਸੀਮਾ ਦੇ ਚਿਹਰੇ 'ਤੇ ਉਹੀ ਪੁਰਾਣੀ ਰੌਣਕ ਵਾਪਸ ਆ ਗਈ ਸੀ। ਇਸ ਚਮਕ ਦੀ ਸ਼ੁਰੂਆਤ ਉਸ ਦਿਨ ਹੋਈ ਸੀ, ਜਦੋਂ ਉਹਨਾਂ ਨੇ ਉਸ ਨੂੰ ਕੂੜੇ ਦੇ ਢੇਰ ਵਿੱਚੋਂ ਚੁੱਕਿਆ ਸੀ। ਮੈਡੀਕਲ ਕਾਲਜ ਵਿੱਚ ਦਾਖ਼ਲਾ ਮਿਲਣਾ ਆਸਾਨ ਨਹੀਂ, ਪਰ ਸੀਮਾ ਨੇ ਆਪਣੇ ਨੰਬਰ ਤੇ ਮਿਹਨਤ ਨਾਲ ਸੀਟ ਹਾਸਲ ਕੀਤੀ। ਜਿਸ ਦਿਨ ਉਹ ਕਾਲਜ ਦੇ ਹੋਸਟਲ ਵਿੱਚ ਪਹੁੰਚੀ, ਉਸ ਨੇ ਪਹਿਲੀ ਵਾਰ ਆਪਣੇ ਜੀਵਨ ਵਿੱਚ ਇਹ ਮਹਿਸੂਸ ਕੀਤਾ ਕਿ ਉਸ ਦੇ ਸਾਹਮਣੇ ਦੀ ਦੁਨੀਆ ਬਹੁਤ ਵੱਡੀ ਹੈ। ਉਸ ਨੇ ਉਸ ਵੱਡੀ ਦੁਨੀਆ ਵਿੱਚ ਹੀ ਆਪਣੀ ਪਹਿਚਾਣ ਬਣਾਉਣੀ ਹੈ। ਉੱਥੇ ਉਸ ਦੀ ਜ਼ਿੰਦਗੀ ਕਿਤਾਬਾਂ, ਲੈਕਚਰ, ਲਾਇਬ੍ਰੇਰੀ ਤੇ ਹਸਪਤਾਲ ਦੀਆਂ ਗਲੀਆਂ ਵਿੱਚ ਵੰਡ ਚੁੱਕੀ ਸੀ। ਸ਼ਾਮ ਨੂੰ ਹੋਸਟਲ ਵਾਪਸ ਆਉਂਦੇ-ਆਉਂਦੇ ਸਰੀਰ ਥੱਕ ਜਾਂਦਾ, ਪਰ ਦਿਲ ਵਿੱਚ ਕੋਈ ਥਕਾਨ ਨਹੀਂ ਰਹਿੰਦੀ ਸੀ। ਉਹ ਜਾਣਦੀ ਸੀ ਕਿ ਇੱਕ ਦਿਨ ਉਹ ਕਿਸੇ ਦੀ ਜਾਨ ਬਚਾਵੇਗੀ ਤੇ ਉਸੇ ਸੋਚ ਨਾਲ ਉਸ ਨੂੰ ਤਾਕਤ ਮਿਲਦੀ ਸੀ। ਮਰੀਜ਼ਾਂ ਦੇ ਨਾਲ-ਨਾਲ ਉਸ ਦਾ ਵਿਵਹਾਰ ਹਮੇਸ਼ਾ ਨਰਮੀ ਭਰਿਆ ਰਹਿੰਦਾ। ਐਮਰਜੈਂਸੀ ਦੇ ਬਾਹਰ ਘੰਟੇ ਖੜ੍ਹੇ ਮਰੀਜ਼ਾਂ ਦੀਆਂ ਅੱਖਾਂ ਵਿੱਚ ਉਸ ਨੂੰ ਉਹੀ ਦਰਦ ਦਿਖਾਈ ਦਿੰਦਾ, ਜੋ ਸ਼ਾਇਦ ਉਸ ਦੇ ਆਪਣੇ ਜਨਮ ਦੀ ਕਹਾਣੀ ਵਿੱਚ ਛੁਪਿਆ ਹੋਇਆ ਸੀ। ਇੱਕ ਏਦਾਂ ਦੀ ਸ਼ੁਰੂਆਤ, ਜੋ ਬਹੁਤ ਦਰਦ ਭਰੀ ਸੀ, ਜਿਸ ਦੇ ਨਾਲ-ਨਾਲ ਉਸ ਦੀ ਜ਼ਿੰਦਗੀ ਦੀ ਨੀਂਹ ਤਿਆਰ ਹੋਈ ਸੀ। ਉੱਥੇ ਹੀ ਦੂਜੇ ਪਾਸੇ ਘਰ ਵਿੱਚ ਰਾਹੁਲ ਦੇ ਰਾਸਤੇ ਬਿਲਕੁਲ ਅਲੱਗ ਹੋ ਚੁੱਕੇ ਸੀ। ਪੜ੍ਹਾਈ ਦੇ ਲਈ ਸ਼ਹਿਰ ਤੋਂ ਬਾਹਰ ਗਿਆ ਸੀ, ਪਰ ਪੜ੍ਹਾਈ ਦੀ ਜਗ੍ਹਾ ਉਹ ਦੋਸਤਾਂ ਦੀ ਚਮਕ-ਦਮਕ ਵਾਲੀ ਦੁਨੀਆ ਵਿੱਚ ਫਸਦਾ ਗਿਆ। ਉਸ ਨੂੰ ਮਹਿੰਗੀ ਗੱਡੀ, ਮਹਿੰਗੇ ਰੈਸਟੋਰੈਂਟ, ਦਿਖਾਵਾ ਤੇ ਪੈਸੇ ਦਾ ਸ਼ੋਰ ਚੰਗਾ ਲੱਗਣ ਲੱਗਿਆ। ਹੌਲੀ-ਹੌਲੀ ਉਸ ਦੇ ਅੰਦਰ ਇਹ ਗਲਤ ਸੋਚ ਘਰ ਕਰਨ ਲੱਗੀ ਕਿ ਮੈਂ ਮਾਲਕ ਦਾ ਬੇਟਾ ਹਾਂ, ਮੇਰੇ ਲਈ ਤਾਂ ਸਭ ਕੁਝ ਆਸਾਨ ਹੋਣਾ ਚਾਹੀਦਾ।" ਉਹ ਘਰੇ ਆਉਂਦਾ ਵੀ ਸੀ ਤਾਂ ਸਿਰਫ਼ ਕੁਝ ਦਿਨਾਂ ਦੇ ਲਈ। ਉਸਦੇ ਪਾਪਾ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, "ਰਾਹੁਲ, ਬਿਜ਼ਨਸ ਮਿਹਨਤ ਨਾਲ ਚੱਲਦਾ, ਸਿਰਫ਼ ਨਾਮ ਨਾਲ ਨਹੀਂ।" ਪਰ ਰਾਹੁਲ ਨੂੰ ਹੁਣ ਕਿਸੇ ਵੀ ਗੱਲ ਵਿੱਚ ਸੱਚਾਈ ਨਹੀਂ ਦਿਸਦੀ ਸੀ। ਉਹ ਹਰ ਗੱਲ ਨੂੰ ਤੁਲਨਾ ਦੀ ਨਜ਼ਰ ਨਾਲ ਦੇਖਦਾ, "ਪਾਪਾ, ਤੁਹਾਡੇ ਲਈ ਸੀਮਾ ਸਭ ਕੁਝ ਹੈ, ਮੈਂ ਕਿੱਥੇ ਆਂ?" ਮੋਹਿਤ ਇਹ ਸੁਣ ਕੇ ਹਮੇਸ਼ਾ ਚੁੱਪ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਬੇਟੇ ਦੇ ਮਨ ਵਿੱਚ ਜੋ ਜ਼ਹਿਰ ਘੁਲ ਚੁੱਕਿਆ, ਉਹ ਸਮਝਾਉਣ ਨਾਲ ਨਹੀਂ ਨਿਕਲੇਗਾ। ਇੱਧਰ ਸੀਮਾ ਨੇ ਆਪਣੀ ਮੈਡੀਕਲ ਦੀ ਪੜ੍ਹਾਈ ਪੂਰੀ ਕੀਤੀ। ਇੰਟਰਨਸ਼ਿਪ ਦੇ ਦਿਨਾਂ ਵਿੱਚ ਉਸਨੇ ਹੋਰ ਵੀ ਗਹਿਰਾਈ ਨਾਲ ਸਮਝਿਆ ਕਿ ਡਾਕਟਰ ਬਣਨਾ ਸਿਰਫ਼ ਇਲਾਜ ਕਰਨਾ ਨਹੀਂ, ਬਲਕਿ ਇਨਸਾਨ ਦੇ ਦਰਦ ਦੇ ਇੰਨੇ ਕਰੀਬ ਖੜ੍ਹੇ ਹੋਣਾ। ਕਦੇ-ਕਦੇ ਖੁਦ ਦੇ ਸਾਹ ਵੀ ਭਾਰੀ ਹੋਣ ਲੱਗਦੇ ਹਨ। ਹਸਪਤਾਲ ਵਿੱਚ ਉਸਦਾ ਨਾਮ ਪਹਿਚਾਣ ਬਣ ਚੁੱਕਿਆ ਸੀ। ਸਾਰਾ ਸਟਾਫ਼ ਉਸਨੂੰ ਸਨਮਾਨ ਨਾਲ ਦੇਖਦਾ ਸੀ ਤੇ ਮਰੀਜ਼ ਉਸਨੂੰ ਆਪਣੀ ਬੇਟੀ ਦੀ ਤਰ੍ਹਾਂ ਮਹਿਸੂਸ ਕਰਦੇ ਸੀ। ਕੁਝ ਸਮੇਂ ਬਾਅਦ ਇੱਕ ਡਾਕਟਰ ਲੜਕੇ ਨਾਲ ਉਸਦਾ ਵਿਆਹ ਤੈਅ ਹੋ ਗਿਆ। ਸਧਾਰਨ ਪਰਿਵਾਰ, ਨਰਮ ਸੁਭਾਅ ਤੇ ਇਨਸਾਨੀਅਤ ਨਾਲ ਭਰਿਆ ਹੋਇਆ ਦਿਲ। ਮੋਹਿਤ ਤੇ ਅਨੀਤਾ ਨੇ ਮੁਸਕਰਾਉਂਦੇ ਹੋਏ ਉਹਨਾਂ ਦਾ ਵਿਆਹ ਕਰ ਦਿੱਤਾ। ਮੰਨ ਲਓ ਜਿਵੇਂ ਉਹਨਾਂ ਦੀ ਜ਼ਿੰਦਗੀ ਦਾ ਇੱਕ ਸੁਪਨਾ ਪੂਰਾ ਹੋ ਗਿਆ ਹੋਵੇ। ਉੱਧਰ ਰਾਹੁਲ ਆਪਣੀ ਪੜ੍ਹਾਈ ਪੂਰੀ ਕਰਕੇ ਘਰ ਵਾਪਸ ਆਇਆ ਤਾਂ ਮੋਹਿਤ ਨੇ ਉਸਨੂੰ ਆਪਣੇ ਨਾਲ ਫੈਕਟਰੀ ਵਿੱਚ ਕੰਮ ਕਰਨ ਲਾ ਲਿਆ, ਇਹ ਸੋਚ ਕੇ ਕਿ ਸ਼ਾਇਦ ਜ਼ਿੰਮੇਵਾਰੀ ਉਸਨੂੰ ਸੁਧਾਰ ਦੇਵੇ। ਸ਼ੁਰੂਆਤ ਦੇ ਕੁਝ ਦਿਨਾਂ ਵਿੱਚ ਉਸਨੇ ਆਪਣੇ ਪੁਰਾਣੇ ਦੋਸਤਾਂ ਨੂੰ ਫੈਕਟਰੀ ਵਿੱਚ ਬੁਲਾਉਣਾ ਸ਼ੁਰੂ ਕਰ ਦਿੱਤਾ। ਨਵੇਂ-ਨਵੇਂ ਖਰਚੇ, ਨਵੇਂ-ਨਵੇਂ ਪਲੈਨ, ਜਿਨ੍ਹਾਂ ਦਾ ਫੈਕਟਰੀ ਨਾਲ ਕੋਈ ਲੈਣਾ-ਦੇਣਾ ਨਹੀਂ ਸੀ। ਮੋਹਿਤ ਉਸਨੂੰ ਰੋਕਦਾ, "ਬੇਟਾ, ਇਹ ਸਹੀ ਨਹੀਂ ਹੈ।" ਪਰ ਰਾਹੁਲ ਨੂੰ ਹਰ ਕਿਸੇ ਦੀ ਸਲਾਹ ਪਸੰਦ ਨਹੀਂ ਆਉਂਦੀ ਸੀ। ਜਦੋਂ ਵੀ ਉਸਨੂੰ ਉਸਦੇ ਪਾਪਾ ਕੁਝ ਕਹਿੰਦੇ ਤਾਂ ਉਹ ਉਲਟਾ ਹੀ ਜਵਾਬ ਦਿੰਦਾ, "ਤੁਹਾਨੂੰ ਜ਼ਮਾਨਾ ਨਹੀਂ ਸਮਝ ਆਉਂਦਾ, ਹੁਣ ਮੈਂ ਸੰਭਾਲ ਲਵਾਂਗਾ ਸਭ ਕੁਝ।" ਉਸਦਾ ਵਿਆਹ ਹੋ ਗਿਆ ਤੇ ਘਰ ਵਿੱਚ ਨੂੰਹ ਆ ਗਈ, ਪਰ ਉਹ ਲੜਕੀ ਕਦੇ ਵੀ ਅਨੀਤਾ ਦੀ ਬੇਟੀ ਨਹੀਂ ਬਣ ਸਕੀ। ਘਰ ਦੇ ਕੰਮ ਤਾਂ ਦੂਰ, ਉਸਦੇ ਚਿਹਰੇ ਤੋਂ ਹੀ ਇੱਕ ਅਜੀਬ ਜਿਹਾ ਹੰਕਾਰ ਝਲਕਦਾ ਸੀ। ਉਹ ਹਰ ਵਾਰ ਕਹਿੰਦੀ, "ਤੁਹਾਡੇ ਕੋਲ ਜੋ ਕੁਝ ਹੈ, ਉਹ ਸਭ ਕੁਝ ਮੇਰੇ ਪਤੀ ਦਾ।" ਹੌਲੀ-ਹੌਲੀ ਉਸਨੇ ਰਾਹੁਲ ਨੂੰ ਇੰਨਾ ਉਕਸਾਇਆ ਕਿ ਇੱਕ ਦਿਨ ਉਸਨੇ ਅਨੀਤਾ ਨੂੰ ਉੱਚੀ ਆਵਾਜ਼ ਵਿੱਚ ਬੋਲ ਦਿੱਤਾ ਕਿ ਇਹ ਘਰ ਤੇ ਫੈਕਟਰੀ ਹੁਣ ਮੇਰੀ ਹੈ, ਤੁਸੀਂ ਦੋਨੇ ਇੱਥੇ ਕਿਉਂ ਰਹਿੰਦੇ ਹੋ? ਮੋਹਿਤ ਆਪਣੀ ਕੁਰਸੀ 'ਤੇ ਬੈਠਾ ਹੋਇਆ ਬੱਸ ਚੁੱਪਚਾਪ ਦੇਖਦਾ ਰਹਿ ਗਿਆ, ਜਿਵੇਂ ਕਿਸੇ ਨੇ ਉਹਨਾਂ ਦੀ ਕਈ ਸਾਲਾਂ ਦੀ ਮਿਹਨਤ ਤੇ ਕਈ ਸਾਲਾਂ ਦੇ ਪਿਆਰ ਤੇ ਪਰਿਵਾਰ ਇੱਕ ਝਟਕੇ ਨਾਲ ਖੋਹ ਲਿਆ ਹੋਵੇ। ਉਸ ਤੋਂ ਕੁਝ ਸਮੇਂ ਬਾਅਦ ਰਾਹੁਲ ਨੇ ਆਪਣੀ ਪਤਨੀ ਦੇ ਪਿਤਾ ਨਾਲ ਮਿਲ ਕੇ ਕਾਗਜ਼ ਬਦਲਵਾ ਦਿੱਤੇ। ਫੈਕਟਰੀ ਦਾ ਵੱਡਾ ਹਿੱਸਾ ਉਸ ਦੇ ਨਾਮ ਹੋ ਚੁੱਕਿਆ ਸੀ। ਤੇ ਫਿਰ ਉਹ ਦਿਨ ਆਇਆ, ਜਿਸ ਦਿਨ ਮੋਹਿਤ ਜਿਸ ਨੂੰ ਮੋਹਿਤ ਕਦੇ ਨਹੀਂ ਭੁੱਲ ਸਕਿਆ। ਅਨੀਤਾ ਤੇ ਮੋਹਿਤ ਨੂੰ ਰਾਹੁਲ ਨੇ ਸਾਹਮਣੇ ਖੜ੍ਹੇ ਹੋ ਕੇ ਕਿਹਾ। "ਤੁਸੀਂ ਦੋਨੇ ਮੇਰੇ ਸਿਰ 'ਤੇ ਬੋਝ ਬਣ ਗਏ ਹੋ। ਨਿਕਲ ਜਾਓ ਮੇਰੇ ਘਰੋਂ, ਕੋਈ ਬਿਰਧ ਆਸ਼ਰਮ ਭਾਲ ਲਵੋ।" ਇਹ ਸੁਣ ਕੇ ਅਨੀਤਾ ਰੋਣ ਲੱਗ ਗਈ। ਮੋਹਿਤ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਪਰ ਉਹਨਾਂ ਦੋਨਾਂ ਨੇ ਇੱਕ ਸ਼ਬਦ ਤੱਕ ਨਾ ਬੋਲਿਆ। ਸ਼ਾਇਦ ਇਸ ਲਈ ਕਿ ਬੇਟੇ ਦੀ ਆਵਾਜ਼ ਉਹਨਾਂ ਨੂੰ ਹੁਣ ਪਹਿਚਾਣ ਵਿੱਚ ਨਹੀਂ ਆ ਰਹੀ ਸੀ। ਉਸੇ ਸ਼ਾਮ ਉਹਨਾਂ ਨੂੰ ਇੱਕ ਬਿਰਧ ਆਸ਼ਰਮ ਦੇ ਕਮਰੇ ਵਿੱਚ ਛੱਡ ਦਿੱਤਾ ਗਿਆ। ਬਿਨਾਂ ਸਮਾਨ, ਬਿਨਾਂ ਆਪਣੇ ਘਰ ਦੀ ਛਾਇਆ ਤੋਂ। ਤੇ ਇਸ ਤਰ੍ਹਾਂ ਬਿਰਧ ਆਸ਼ਰਮ ਵਿੱਚ ਦੋਨੇ ਜੀਵਨ ਬਤੀਤ ਕਰਨ ਲੱਗੇ। ਫਿਰ ਇੱਕ ਦਿਨ ਹਸਪਤਾਲ ਦੀਆਂ ਗਲੀਆਂ 'ਚ ਹਲਕੀ ਪੀਲੀ ਰੌਸ਼ਨੀ ਟਿਮਟਿਮਾਉਣ ਲੱਗੀ। ਡਿਊਟੀ ਦੇ ਲੰਬੇ ਘੰਟਿਆਂ ਬਾਅਦ ਅੱਜ ਡਾਕਟਰ ਸੀਮਾ ਦੀਆਂ ਅੱਖਾਂ ਵਿੱਚ ਥਕਾਨ ਸੀ। ਨਾਈਟ ਸ਼ਿਫਟ ਹੁਣ ਉਸ ਦੀ ਆਦਤ ਬਣ ਚੁੱਕੀ ਸੀ। ਨਵੇਂ ਜੀਵਨ ਦੀ ਸ਼ੁਰੂਆਤ ਤੇ ਕਈ ਵਾਰ ਅੰਤ ਦੀ ਕਹਾਣੀ ਉਹ ਰੋਜ਼ ਵੇਖਦੀ ਸੀ। ਪਰ ਅੱਜ ਉਸ ਦੀ ਬੇਚੈਨੀ ਕੁਝ ਅਲੱਗ ਹੀ ਸੀ। ਮਨ ਜਿਵੇਂ ਕਿਸੇ ਅਣਜਾਣੇ ਤੂਫ਼ਾਨ ਦੀ ਆਹਟ ਸੁਣ ਰਿਹਾ ਸੀ। ਕਰੀਬ ਇੱਕ ਵਜੇ ਰਿਸੈਪਸ਼ਨ 'ਤੇ ਅਚਾਨਕ ਫ਼ੋਨ ਆਇਆ। ਆਵਾਜ਼ ਵਿੱਚ ਘਬਰਾਹਟ ਸੀ। "ਡਾਕਟਰ ਮੈਡਮ, ਇੱਕ ਬਜ਼ੁਰਗ ਮਰੀਜ਼ ਨੂੰ ਐਂਬੂਲੈਂਸ ਰਾਹੀਂ ਲਿਆਂਦਾ ਗਿਆ। ਹਾਲਤ ਨਾਜ਼ੁਕ ਹੈ, ਤੁਰੰਤ ਆਈ ਸੀ ਯੂ ਵਿੱਚ ਦੇਖਣਾ ਪਵੇਗਾ।" ਸੀਮਾ ਨੇ ਬਿਨਾਂ ਇੱਕ ਪਲ ਗਵਾਏ ਸਫ਼ੈਦ ਕੋਟ ਪਾਇਆ ਤੇ ਤੇਜ਼ ਕਦਮਾਂ ਦੇ ਨਾਲ ਆਈ ਸੀ ਯੂ ਵੱਲ ਚੱਲ ਪਈ। ਉਸ ਦੇ ਕੋਲ ਜਜ਼ਬਾਤੀ ਹੋਣ ਦਾ ਕੋਈ ਕਾਰਨ ਨਹੀਂ ਸੀ। ਫਿਰ ਵੀ ਦਿਲ ਦੀ ਧੜਕਣ ਅਜੀਬ ਤਰ੍ਹਾਂ ਧੜਕ ਰਹੀ ਸੀ, ਜਿਵੇਂ ਸਰੀਰ ਕੁਝ ਜਾਣਦਾ ਹੋਵੇ, ਦਿਮਾਗ਼ ਨਹੀਂ। ਆਈ ਸੀ ਯੂ ਦਾ ਦਰਵਾਜ਼ਾ ਖੁੱਲ੍ਹਿਆ। ਉਸ ਦੀ ਨਜ਼ਰ ਬੈੱਡ 'ਤੇ ਪਏ ਮਰੀਜ਼ 'ਤੇ ਗਈ ਤੇ ਅਗਲੇ ਹੀ ਪਲ ਪੂਰੇ ਸਰੀਰ ਵਿੱਚ ਇੱਕ ਝਟਕਾ ਜਿਹਾ ਦੌੜ ਗਿਆ। ਹਸਪਤਾਲ ਦੇ ਬੈੱਡ 'ਤੇ ਪਿਆ ਉਹ ਮਰੀਜ਼ ਕੋਈ ਹੋਰ ਨਹੀਂ, ਮੋਹਿਤ ਸੀ, ਉਸ ਦੇ ਪਾਪਾ। ਕੁਝ ਪਲ ਦੇਖ ਕੇ ਉਹ ਸੁੰਨ ਹੋ ਗਈ। ਬੁੱਲ੍ਹ ਕੰਬਣ ਲੱਗੇ, ਪਰ ਮੂੰਹ 'ਚੋਂ ਕੋਈ ਆਵਾਜ਼ ਨਾ ਨਿਕਲੀ। ਕਦਮ ਜਿਵੇਂ ਜ਼ਮੀਨ ਨਾਲ ਚਿਪਕ ਗਏ। ਫਿਰ ਜਿਵੇਂ ਕਿਸੇ ਨੇ ਅੰਦਰੋਂ ਧੱਕਾ ਦਿੱਤਾ ਹੋਵੇ, ਉਹ ਦੋ ਕਦਮਾਂ ਵਿੱਚ ਉਸ ਦੇ ਕੋਲ ਪਹੁੰਚ ਗਈ। ਆਕਸੀਜਨ ਮਾਸਕ ਲੱਗਿਆ ਹੋਇਆ ਸੀ।
ਛਾਤੀ ਉੱਪਰ-ਨੀਚੇ ਹੋ ਰਹੀ ਸੀ, ਸਾਹ ਰੁਕ-ਰੁਕ ਕੇ ਆ ਰਹੇ ਸੀ। ਚਿਹਰੇ 'ਤੇ ਉਹ ਮਹੀਨਿਆਂ ਦਾ ਦਰਦ ਸਾਫ਼ ਦਿਸ ਰਿਹਾ ਸੀ, ਜਿਸ ਦਾ ਸੀਮਾ ਨੂੰ ਕੋਈ ਅੰਦਾਜ਼ਾ ਨਹੀਂ ਸੀ। ਉਸ ਨੇ ਕੰਬਦੇ ਹੋਏ ਨਰਸ ਨੂੰ ਪੁੱਛਿਆ, "ਇਹਨਾਂ ਨੂੰ ਇੱਥੇ ਕੌਣ ਲੈ ਕੇ ਆਇਆ? ਇਹ ਕਿਸ ਹਾਲ ਵਿੱਚ ਸੀ?" ਨਰਸ ਨੇ ਕਿਹਾ, "ਬਿਰਧ ਆਸ਼ਰਮ ਵਿੱਚੋਂ ਲਿਆਂਦੇ ਗਏ ਹਨ। ਕਾਫ਼ੀ ਸਮੇਂ ਤੋਂ ਬਿਮਾਰ ਸੀ ਤੇ ਅੱਜ ਅਚਾਨਕ ਬੇਹੋਸ਼ ਹੋ ਗਏ।" ਬਿਰਧ ਆਸ਼ਰਮ? ਇਹ ਸ਼ਬਦ ਉਸ ਦੀ ਆਤਮਾ ਨੂੰ ਚੀਰ ਗਿਆ। ਉਹ ਉਹੀ ਇਨਸਾਨ ਸੀ ਜਿਸ ਨੇ ਉਸ ਨੂੰ ਕੂੜੇ ਦੇ ਢੇਰ ਵਿੱਚੋਂ ਚੁੱਕਿਆ ਸੀ, ਜਿਸ ਨੇ ਉਹਨਾਂ ਨੂੰ ਜ਼ਿੰਦਗੀ ਦਾ ਪਹਿਲਾ ਕਦਮ ਚੱਲਣਾ ਸਿਖਾਇਆ ਸੀ, ਜਿਨ੍ਹਾਂ ਨੇ ਆਪਣੀ ਸਭ ਕੁਝ ਉਸ ਉੱਪਰ ਕੁਰਬਾਨ ਕਰ ਦਿੱਤਾ। ਉਹ ਆਦਮੀ ਅੱਜ ਇਕੱਲਾ ਟੁੱਟਿਆ ਹੋਇਆ ਬਿਰਧ ਆਸ਼ਰਮ ਵਿੱਚ ਕਿਉਂ? ਉਹ ਉਹਨਾਂ ਦੇ ਕੋਲ ਬੈਠ ਗਈ। ਉਹਨਾਂ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ। ਹੱਥ ਠੰਡਾ ਸੀ, ਬਹੁਤ ਕਮਜ਼ੋਰ। "ਮੈਂ ਇੱਥੇ ਹਾਂ, ਅੱਖਾਂ ਖੋਲ੍ਹੋ ਪਾਪਾ।" ਕੁਝ ਸਕਿੰਟ ਬਾਅਦ ਜਿਵੇਂ ਕੋਈ ਭਾਰੀ ਪੱਥਰ ਹੌਲੀ-ਹੌਲੀ ਪਾਸੇ ਹੋ ਗਿਆ ਹੋਵੇ, ਮੋਹਿਤ ਨੇ ਅੱਖਾਂ ਖੋਲ੍ਹੀਆਂ। ਧੁੰਦਲੀ ਦ੍ਰਿਸ਼ਟੀ ਦੇ ਵਿੱਚ ਉਹਨਾਂ ਨੇ ਆਪਣੀ ਬੇਟੀ ਨੂੰ ਦੇਖਿਆ। "ਮੇਰੀ ਬੇਟੀ?" ਉਹਨਾਂ ਦੀ ਆਵਾਜ਼ ਟੁੱਟੀ ਹੋਈ ਸੀ। ਇਹ ਸੁਣ ਕੇ ਸੀਮਾ ਰੋਣ ਲੱਗੀ। "ਪਾਪਾ, ਤੁਹਾਨੂੰ ਕਿਸ ਨੇ ਬਿਰਧ ਆਸ਼ਰਮ ਵਿੱਚ ਛੱਡਿਆ? ਤੁਸੀਂ ਘਰ ਵਿੱਚ ਕਿਉਂ ਨਹੀਂ ਸੀ? ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?" ਮੋਹਿਤ ਨੇ ਹਿੰਮਤ ਜਿਹੀ ਇਕੱਠੀ ਕਰਕੇ ਕਿਹਾ, "ਬੇਟੀ, ਘਰ ਹੁਣ ਸਾਡਾ ਨਹੀਂ ਰਿਹਾ। ਰਾਹੁਲ ਨੇ ਸਾਨੂੰ ਘਰ 'ਚੋਂ ਕੱਢ ਦਿੱਤਾ।" ਇਹ ਸੁਣ ਕੇ ਸੀਮਾ ਦਾ ਦਿਲ ਟੁੱਟ ਗਿਆ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਆਤਮਾ 'ਤੇ ਵਾਰ ਕਰ ਦਿੱਤਾ ਹੋਵੇ। ਉਸ ਨੇ ਹੌਲੀ ਜਿਹੀ ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ, "ਤੇ ਮਾਂ?" ਇਹ ਸੁਣ ਕੇ ਮੋਹਿਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕੁਝ ਪਲ ਉਹ ਬੋਲ ਹੀ ਨਾ ਸਕੇ। ਫੇਰ ਹੌਲੀ ਆਵਾਜ਼ ਵਿੱਚ ਬੋਲੇ, "ਤੇਰੀ ਮਾਂ ਦੁੱਖ ਸਹਿ ਨਾ ਸਕੀ। ਬਿਰਧ ਆਸ਼ਰਮ ਵਿੱਚ ਹੀ ਸਾਨੂੰ ਛੱਡ ਕੇ ਇਕੱਲੀ ਚਲੀ ਗਈ।" ਮਾਂ, ਉਹੀ ਮਾਂ ਜਿਸ ਨੇ ਉਸ ਨੂੰ ਪਹਿਲੀ ਵਾਰ ਗਲੇ ਲਗਾ ਕੇ ਕਿਹਾ ਸੀ, "ਅੱਜ ਤੋਂ ਤੂੰ ਮੇਰੀ ਬੇਟੀ ਹੈਂ।" ਉਹੀ ਮਾਂ ਜੋ ਉਸ ਨੂੰ ਪਿਆਰ ਨਾਲ ਪਾਲਦੀ ਸੀ, ਉਹੀ ਮਾਂ ਜੋ ਰਾਤ ਭਰ ਉਸ ਦੇ ਬੁਖ਼ਾਰ ਵਿੱਚ ਜਾਗਦੀ ਸੀ। ਉਹ ਮਾਂ ਅੱਜ ਇਕੱਲੀ ਬਿਰਧ ਆਸ਼ਰਮ ਦੇ ਕਮਰੇ ਵਿੱਚ ਮਰ ਗਈ। ਉਸ ਦਾ ਦਿਲ ਟੁੱਟ ਗਿਆ। ਉਹ ਉੱਥੇ ਹੀ ਜ਼ਮੀਨ 'ਤੇ ਬੈਠ ਗਈ। ਆਪਣੇ ਦੋਨਾਂ ਹੱਥਾਂ ਨਾਲ ਚਿਹਰਾ ਢੱਕ ਕੇ ਰੋਣ ਲੱਗੀ। ਪਰ ਉਹ ਸਿਰਫ਼ ਬੇਟੀ ਨਹੀਂ ਸੀ, ਡਾਕਟਰ ਵੀ ਸੀ, ਉਸਨੇ ਖੁਦ ਨੂੰ ਸੰਭਾਲਣਾ ਸੀ। ਉਹ ਉੱਠੀ ਤੇ ਆਪਣੇ ਪਾਪਾ ਦੀ ਧੜਕਣਾਂ ਦੀ ਜਾਂਚ ਕਰਨ ਲੱਗੀ। ਦਵਾਈਆਂ ਦੀ ਲਿਸਟ ਸਹੀ ਕੀਤੀ, ਇੱਕ-ਇੱਕ ਚੀਜ਼ ਖੁਦ ਚੈੱਕ ਕੀਤੀ। ਅਗਲੇ ਅਠਤਾਲੀ ਘੰਟੇ ਉਹ ਉਹਨਾਂ ਦੇ ਨਾਲ ਇੱਕ ਸਾਏ ਦੀ ਤਰ੍ਹਾਂ ਰਹੀ, ਨਾ ਸੁੱਤੀ, ਨਾ ਕਿਤੇ ਗਈ। ਜਿਵੇਂ ਜੀਵਨ ਦਾ ਸਿਰਫ਼ ਇੱਕ ਹੀ ਮਕਸਦ ਬਚਿਆ ਹੋਵੇ, ਪਾਪਾ ਨੂੰ ਵਾਪਸ ਖੜ੍ਹਾ ਕਰਨਾ। ਪਰ ਤੀਜੀ ਸਵੇਰ ਮੋਹਿਤ ਦੇ ਸਾਹ ਫੇਰ ਟੁੱਟਣ ਲੱਗੇ। ਦਿਲ ਦੀ ਧੜਕਣ ਨੀਚੇ ਜਾ ਰਹੀ ਸੀ। ਉਹਨਾਂ ਨੇ ਆਪਣੀ ਬੇਟੀ ਦਾ ਹੱਥ ਕੱਸ ਕੇ ਫੜਿਆ। "ਸੀਮਾ, ਸੁਣ, ਹੁਣ ਮੈਂ ਸ਼ਾਇਦ।" ਇਹ ਸੁਣ ਕੇ ਸੀਮਾ ਰੋਣ ਲੱਗੀ। "ਪਾਪਾ, ਪਲੀਜ਼, ਤੁਸੀਂ ਏਦਾਂ ਨਾ ਬੋਲੋ। ਮੈਂ ਤੁਹਾਨੂੰ ਨਹੀਂ ਗਵਾ ਸਕਦੀ। ਮੈਂ ਇਕੱਲੀ ਰਹਿ ਜਾਵਾਂਗੀ।" ਮੋਹਿਤ ਦੀਆਂ ਅੱਖਾਂ ਵਿੱਚ ਇੱਕ ਨਰਮ ਚਮਕ ਆ ਗਈ। "ਤੂੰ ਇਕੱਲੀ ਨਹੀਂ ਹੈ ਬੇਟੀ, ਤੂੰ ਤਾਂ ਮੇਰੀ ਦੁਆ ਹੈਂ।" ਉਹਨਾਂ ਨੇ ਆਖ਼ਰੀ ਵਾਰ ਆਪਣੀ ਬੇਟੀ ਦੇ ਚਿਹਰੇ ਨੂੰ ਵੇਖਿਆ, ਉਹੀ ਚਿਹਰਾ ਜਿਸ ਨੂੰ ਉਹਨਾਂ ਨੇ ਪਹਿਲੀ ਵਾਰ ਕੂੜੇ ਦੇ ਢੇਰ ਵਿੱਚੋਂ ਚੱਕਿਆ ਸੀ। ਫੇਰ ਉਹਨਾਂ ਦੀਆਂ ਉਂਗਲਾਂ ਢਿੱਲੀਆਂ ਪੈ ਗਈਆਂ। ਮੋਨੀਟਰ ਦੀ ਬੀਪ ਲੰਬੀ ਸਿੱਧੀ ਲਾਈਨ ਵਿੱਚ ਬਦਲ ਗਈ। ਮੋਹਿਤ ਦੁਨੀਆ ਛੱਡ ਕੇ ਚਲੇ ਗਏ। ਉਸ ਪਲ ਆਈ ਸੀ ਯੂ ਵਿੱਚ ਸਿਰਫ਼ ਇੱਕ ਆਵਾਜ਼ ਗੂੰਜ ਰਹੀ ਸੀ, ਸੀਮਾ ਦੇ ਰੋਣ ਦੀ ਆਵਾਜ਼। ਉਸਨੇ ਆਪਣੇ ਪਾਪਾ ਨੂੰ ਗਲੇ ਲਗਾ ਲਿਆ। ਬਹੁਤ ਸਮੇਂ ਤੱਕ ਉਹਨਾਂ ਦੇ ਉੱਪਰ ਸਿਰ ਰੱਖ ਕੇ ਰੋਂਦੀ ਰਹੀ। ਫਿਰ ਪੂਰੀ ਸ਼ਾਂਤੀ ਦੇ ਨਾਲ ਉਹਨਾਂ ਦੇ ਚਿਹਰੇ 'ਤੇ ਸਫੈਦ ਚਾਦਰ ਪਾ ਦਿੱਤੀ, ਕਿਉਂਕਿ ਉਹ ਡਾਕਟਰ ਵੀ ਸੀ ਤੇ ਬੇਟੀ ਵੀ। ਫਿਰ ਸੀਮਾ ਨੇ ਆਪਣੇ ਪਾਪਾ ਦੀ ਅੰਤਿਮ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਆਪਣੇ ਪਾਪਾ ਦੀਆਂ ਅਸਥੀਆਂ ਲੈ ਕੇ ਨਦੀ ਦੇ ਕਿਨਾਰੇ ਪਹੁੰਚ ਗਈ। ਜਿਨ੍ਹਾਂ ਹੱਥਾਂ ਨੇ ਉਹਨੂੰ ਪਹਿਲੀ ਵਾਰ ਚੁੱਕਿਆ ਸੀ, ਉਸੇ ਹੱਥਾਂ ਨੂੰ ਅੱਜ ਉਸਨੇ ਪਾਣੀ ਵਿੱਚ ਬਹਾਉਣਾ ਸੀ। ਉਸ ਪਲ ਦੁਨੀਆ ਦਾ ਹਰ ਰਿਸ਼ਤਾ, ਹਰ ਭਾਵਨਾ ਉਸ ਦੇ ਅੰਦਰ ਤੂਫ਼ਾਨ ਬਣ ਗਈ। ਉਹ ਬੈਠ ਕੇ ਰੋਣ ਲੱਗੀ, ਪਰ ਫੇਰ ਉੱਠੀ, ਕਿਉਂਕਿ ਉਸ ਦੀ ਮਾਂ ਨੇ ਇੱਕ ਵਾਰ ਕਿਹਾ ਸੀ, "ਜ਼ਿੰਦਗੀ ਤੈਨੂੰ ਤੋੜਨ ਦੀ ਕੋਸ਼ਿਸ਼ ਕਰੂਗੀ, ਤੂੰ ਹਰ ਵਾਰ ਦੁੱਗਣੀ ਤਾਕਤ ਦੇ ਨਾਲ ਖੜ੍ਹੀ ਹੋਣਾ।" ਇਹੀ ਸੋਚ ਕੇ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਮਜ਼ਬੂਤ ਫੈਸਲਾ ਲਿਆ। ਮੋਹਿਤ ਤੇ ਅਨੀਤਾ ਦੋਨੇ ਸਨਮਾਨ ਦੇ ਯੋਗ ਸੀ। ਕੋਈ ਵੀ ਬਜ਼ੁਰਗ ਉਹਨਾਂ ਦੀ ਤਰ੍ਹਾਂ ਜ਼ਿੰਦਗੀ ਦੇ ਆਖ਼ਰੀ ਪੜਾਅ 'ਤੇ ਦੁਖੀ ਹੋ ਕੇ ਨਹੀਂ ਮਰਨਾ ਚਾਹੀਦਾ। ਕੋਈ ਵੀ ਬੱਚਾ ਅਨਾਥ ਕਰਕੇ ਕੂੜੇ ਦੇ ਵਿੱਚ ਨਹੀਂ ਸੁੱਟਣਾ ਜਾਣਾ ਚਾਹੀਦਾ। ਇਸੇ ਸੋਚ ਨੇ ਸੀਮਾ ਦੀ ਜ਼ਿੰਦਗੀ ਨੂੰ ਨਵੀਂ ਉਮੀਦ ਦਿੱਤੀ। ਉਸਨੇ ਸ਼ਹਿਰ ਵਿੱਚ ਇੱਕ ਵੱਡਾ ਐਨ ਜੀ ਓ ਸ਼ੁਰੂ ਕੀਤਾ, ਜਿੱਥੇ ਅਨਾਥ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਸੀ। ਨਾਮ ਉਸਨੇ ਰੱਖਿਆ ਅਨੀਤਾ ਹਾਊਸ।
ਉਸ ਦੇ ਉਦਘਾਟਨ ਦੇ ਦਿਨ ਹਾਲ ਦੇ ਵਿੱਚ ਇੱਕ ਸੁੰਦਰ ਸਫੈਦ ਮੂਰਤੀ ਰੱਖੀ ਗਈ, ਮੋਹਿਤ ਦੀ ਮੂਰਤੀ ਦੇ ਸਾਹਮਣੇ ਅਨੀਤਾ ਦੀ ਯਾਦ ਵਿੱਚ ਇੱਕ ਦੀਵਾ ਰੱਖਿਆ ਗਿਆ, ਜਿਸ ਦੇ ਉੱਪਰ ਫੁੱਲ ਰੱਖ ਕੇ ਉਸਨੇ ਹੌਲੀ ਜਿਹੀ ਕਿਹਾ, "ਮੰਮੀ-ਡੈਡੀ, ਇਹ ਘਰ ਉਹਨਾਂ ਸਭ ਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਖੂਨ ਨੇ ਠੁਕਰਾਇਆ।" ਕੁਝ ਮਹੀਨਿਆਂ ਵਿੱਚ ਉਹ ਐਨ ਜੀ ਓ ਇੱਕ ਮਿਸਾਲ ਬਣ ਗਿਆ। ਬਜ਼ੁਰਗਾਂ ਦੇ ਚਿਹਰਿਆਂ 'ਤੇ ਮੁਸਕਾਨ ਆ ਗਈ, ਬੱਚੇ ਖੇਡਦੇ, ਪੜ੍ਹਦੇ, ਹੱਸਦੇ। ਅਨਾਥ ਬੱਚਿਆਂ ਦੇ ਲਈ ਸੀਮਾ ਮਾਂ ਬਣ ਗਈ ਤੇ ਬਜ਼ੁਰਗਾਂ ਦੇ ਲਈ ਉਹ ਬੇਟੀ। ਉੱਧਰ ਰਾਹੁਲ ਦੀ ਜ਼ਿੰਦਗੀ ਬਿਖਰਦੀ ਚਲੀ ਗਈ। ਫੈਕਟਰੀ ਚਲਾਉਣਾ ਉਸ ਦੇ ਵੱਸ ਦਾ ਨਹੀਂ ਸੀ। ਘਰਵਾਲੀ ਪੇਕੇ ਚਲੀ ਗਈ, ਦੋਸਤ ਦੂਰ ਹੋ ਗਏ। ਇੱਕ ਦਿਨ ਉਹ ਪਾਗਲਾਂ ਦੀ ਤਰ੍ਹਾਂ ਉਸ ਐਨ ਜੀ ਓ ਦੇ ਬਾਹਰ ਪਹੁੰਚ ਗਿਆ। ਸੀਮਾ ਬਾਹਰ ਆਈ। ਉਸ ਨੇ ਆਪਣੇ ਭਰਾ ਨੂੰ ਟੁੱਟਿਆ ਹੋਇਆ ਦੇਖਿਆ। ਉਸ ਦੀਆਂ ਅੱਖਾਂ ਵਿੱਚ ਕੋਈ ਗੁੱਸਾ ਨਹੀਂ ਸੀ, ਬਲਕਿ ਇੱਕ ਗਹਿਰਾ ਸੰਨਾਟਾ ਸੀ। ਰਾਹੁਲ ਰੋਂਦਾ ਹੋਇਆ ਬੋਲਿਆ, "ਦੀਦੀ, ਗਲਤੀ ਮੇਰੀ ਸੀ। ਮੈਂ ਸਭ ਕੁਝ ਬਰਬਾਦ ਕਰ ਦਿੱਤਾ।" ਸੀਮਾ ਨੇ ਸ਼ਾਂਤੀ ਨਾਲ ਕਿਹਾ, "ਕੁਝ ਗਲਤੀਆਂ ਮਾਫ਼ ਕੀਤੀਆਂ ਜਾ ਸਕਦੀਆਂ, ਕੁਝ ਭੁੱਲੀਆਂ ਜਾ ਸਕਦੀਆਂ, ਪਰ ਕੁਝ ਦਿਲ ਵਿੱਚ ਹਮੇਸ਼ਾ ਚੱਲਦੀਆਂ ਰਹਿੰਦੀਆਂ।" ਰਾਹੁਲ ਨੇ ਸੀਮਾ ਦੇ ਪੈਰ ਛੂਹਣੇ ਚਾਹੇ, ਪਰ ਸੀਮਾ ਨੇ ਹੱਥ ਚੱਕ ਕੇ ਇਸ਼ਾਰਾ ਕੀਤਾ, "ਮੈਂ ਤੈਨੂੰ ਮਾਫ਼ ਕਰ ਸਕਦੀ ਹਾਂ, ਪਰ ਤੂੰ ਖੁਦ ਨੂੰ ਕਿਵੇਂ ਮਾਫ਼ ਕਰੇਂਗਾ? ਮਾਂ ਨੂੰ ਗੁਆਉਣ ਦੀ ਕੀਮਤ ਕੋਈ ਚੁਕਾ ਨਹੀਂ ਸਕਦਾ।" ਫਿਰ ਉਹ ਮੁੜੀ ਤੇ ਅੰਦਰ ਚਲੀ ਗਈ, ਜਿੱਥੇ ਹੁਣ ਸੈਂਕੜੇ ਬੱਚੇ ਤੇ ਬਜ਼ੁਰਗ ਉਸ ਨੂੰ ਦੇਖ ਕੇ ਮੁਸਕਰਾ ਰਹੇ ਸੀ। ਉਹੀ ਹੁਣ ਉਸ ਦਾ ਪਰਿਵਾਰ ਸੀ। ਲੋਕ ਕਹਿੰਦੇ ਐ ਕਿ ਇਨਸਾਨੀਅਤ ਕਿਤੇ ਗਵਾਚ ਗਈ ਹੈ, ਪਰ ਉਹੀ ਇਨਸਾਨੀਅਤ ਕੂੜੇ ਦੇ ਢੇਰ ਵਿੱਚ ਪਈ ਇੱਕ ਬੱਚੀ ਨੇ ਦੁਨੀਆ ਨੂੰ ਵਾਪਸ ਕੀਤੀ ਸੀ। ਕਹਾਣੀ ਦਾ ਅੰਤ ਇੱਥੇ ਹੀ ਨਹੀਂ, ਇੱਥੋਂ ਇੱਕ ਨਵੀਂ ਸ਼ੁਰੂਆਤ ਜਨਮ ਲੈਂਦੀ ਹੈ, ਜਿੱਥੇ ਪਿਆਰ ਜਨਮ ਤੋਂ ਨਹੀਂ, ਦਿਲ ਤੋਂ ਬਣਦਾ। ਦੋਸਤੋ, ਮਾਂ-ਬਾਪ ਨੂੰ ਛੱਡਣ ਵਾਲਾ ਕਦੇ ਵੀ ਤਰੱਕੀ ਨਹੀਂ ਕਰਦਾ ਤੇ ਅਨਾਥ ਬੱਚਿਆਂ ਨੂੰ ਅਪਣਾਉਣ ਵਾਲਾ ਕਦੇ ਖਾਲੀ ਨਹੀਂ ਰਹਿੰਦਾ। ਜੀਵਨ ਵਿੱਚ ਸਭ ਤੋਂ ਵੱਡੀ ਦੌਲਤ ਰਿਸ਼ਤੇ ਹੁੰਦੇ ਹਨ। ਉਹਨਾਂ ਨੂੰ ਟੁੱਟਣ ਵਿੱਚ ਇੱਕ ਪਲ ਲੱਗਦਾ, ਜੁੜਨ ਵਿੱਚ ਜ਼ਿੰਦਗੀ ਵੀ ਘੱਟ ਰਹਿ ਜਾਂਦੀ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਰੱਬ ਰਾਖਾ।